ਸਿੱਧਾ ਹੀ ਸਵਾਲ ਬਾਬਾ ਜੀ, ਕੀ ਭੂਤ ਪ੍ਰੇਤ ਹੁੰਦੇ ਆ?
ਵੇਖੋ ਵੀਰ ਜੀ, ਇੱਕ ਇਹ ਵਿਸ਼ਾ ਬਹੁਤ ਪੁਰਾਣਾ ਚੱਲਦਾ ਆ ਰਿਹਾ।
ਹੂੰ
ਮੰਨਦੇ ਵੀ ਆ ਕਿ ਭੂਤ ਪ੍ਰੇਤ ਹੁੰਦੇ ਆ, ਕੁਝ ਕਹਿੰਦੇ ਨਹੀਂ ਹੁੰਦੇ, ਪਰ ਗੁਰਬਾਣੀ ਅਨੁਸਾਰ ਗੁਰੂ ਸਾਹਿਬਾਨ ਇਹ ਗੱਲ ਕਹਿ ਰਹੇ ਨੇ, ਕਈ ਕੋਟ ਜਖ ਕਿੰਨਰ ਪਿਸਾਚ, ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ, ਤੇ ਕਈ ਕਰੋੜਾਂ ਹੀ ਆ।
ਹੂੰ ਹੂੰ ਜੀ।
ਪਰ ਅਸਲ ਦੇ ਵਿੱਚ ਵੇਖਿਆ ਜਾਵੇ ਤਾਂ ਸੁਭਾਅ ਕਰਕੇ ਹੀ ਮੰਨਿਆ ਜਾਵੇਗਾ।
ਹੂੰ
ਜਿਸ ਤਰ੍ਹਾਂ ਕਿ ਆਮ ਟੀਵੀ ਦੇ ਵਿੱਚ ਸੀਰੀਅਲਾਂ ਦੇ ਵਿੱਚ ਵਿਖਾਲਦੇ ਆ, ਫਿਲਮਾਂ 'ਚ ਵਿਖਾਲ ਦਿੰਦੇ ਨੇ, ਸਿੰਗ ਲਾਤੇ, ਉਹ ਲਾਤਾ।
ਹੂੰ ਹੂੰ
ਨਹੀਂ, ਅਸਲ 'ਚ ਸੁਭਾਅ ਕਰਕੇ ਮੈਂ ਸਮਝਦਾ ਵਾਂ ਕਿ ਇਹ ਹੁੰਦੇ ਆ। ਕੋਈ ਇੱਕ ਨਾਰਮਲ ਜਿਹੀ ਗੱਲ ਆ ਕਿ ਜਦੋਂ ਕੋਈ ਚੰਗੇ ਕਰਮ ਕਰੇ ਤੇ ਆਪਾਂ ਸੁਭਾਕੀ ਇਹ ਗੱਲ ਆਖ ਦਿੰਦੇ ਆ ਕਿ ਯਾਰ ਉਹ ਸੰਤ ਸਰੂਪ ਬੰਦਾ, ਸਾਧੂ ਸੁਭਾਅ ਆ।
ਹੂੰ ਬਿਲਕੁਲ।
ਤੇ ਜਦੋਂ ਕੋਈ ਬੰਦਾ ਕੋਈ ਕਰਮ ਕਰੇ, ਕੋਈ ਮਾੜੇ ਕੰਮ ਕਰੇ, ਤੇ ਉਹਨੂੰ ਇਹ ਗੱਲ ਕਹੀ ਜਾਂਦੀ, ਯਾਰ ਇਹ ਇਹ ਭੂਤ ਹੀ ਹੋ, ਇਹ ਰਾਖਸ਼ ਹੀ ਹੋ, ਇਹਨਾਂ ਸ਼ਬਦਾਂ ਦੇ ਨਾਲ ਸੰਬੋਧਨ ਕੀਤਾ ਜਾਂਦਾ।
ਹੂੰ ਜੀ। ਸਿੰਗਲ ਸਿੰਗਲ ਜੀ ਜੀ।
ਤੇ ਇਹ ਗੁਰਬਾਣੀ ਅਨੁਸਾਰ ਤੇ ਫਿਰ ਜੇ ਕਹੀਏ ਤੇ ਗੁਰੂ ਸਾਹਿਬਾਨ ਕਹਿ ਹੀ ਰਹੇ ਕਿ ਕਈ ਕੋਟ ਜਖ ਕਿੰਨਰ ਪਿਸਾਚ, ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ।
ਹੂੰ
ਦੂਜੀ ਗੱਲ ਦੇ ਉੱਤੇ ਆਪਾਂ ਗੱਲ ਕਰੀਏ ਤਾਂ ਵੇਖੋ, ਸਤਿਗੁਰਾਂ ਨੇ ਬਚਨ ਕੀਤਾ ਸੁਭਾਅ ਦੀ, ਜਿਸ ਤਰ੍ਹਾਂ ਆਪਾਂ ਪਹਿਲਾਂ ਜ਼ਿਕਰ ਕੀਤਾ, ਕਹਿੰਦੇ ਕਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਕਿ ਨਾਨਕ ਕਲਯੁਗ ਦੇ ਵਿੱਚ ਭੂਤਾਂ ਪ੍ਰੇਤਾਂ ਦਾ ਵਾਸਾ।
ਹਾਂ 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 ਜੀ।
ਸਵਾਲ ਉੱਠਿਆ ਕਿ ਮਹਾਰਾਜ ਫਿਰ ਹੈ ਕਿੱਥੇ ਆ, ਦਿਖਾਓ ਕੌਣ ਆ।
ਹਾਂ ਬਿਲਕੁਲ। ਹਾਂ।
ਤੇ ਗੁਰੂ ਸਾਹਿਬਾਨ ਅਗਲੀਆਂ ਪੰਕਤੀਆਂ 'ਚ ਕਹਿੰਦੇ ਨੇ, ਪੂਤ ਜਨੂਰਾ ਧੀ ਜਨੂਰੀ, ਜੋਰੂ ਜਿੰਨਾਂ ਦਾ ਸਕਦਾਰ।
ਹੂੰ ਜੀ।
ਕਿ ਪੁੱਤ ਭੂਤਨਾ ਹੈ, ਧੀ ਭੂਤਨੀ ਹੈ, ਜਿਹੜੀ ਇਹ ਮਨੁੱਖ ਤੇਰੀ ਪਤਨੀ ਹੈ ਉਹ ਬਹੁਤ ਵੱਡੀ ਭੂਤਨੀ ਹੈ, ਸਰਦਾਰਨੀ ਹੈ।
ਹੂੰ ਵਾਹ।
ਹੁਣ ਸਰੋਤੇ ਵੇਖ ਕੇ ਕਹਿਣਗੇ, ਹੋ ਸਕਦਾ ਤੁਹਾਡੇ ਵੀ ਮਨ ਦੇ ਵਿੱਚ ਖਿਆਲ ਆ ਜਾਏਗਾ ਕਿ ਗੁਰੂ ਸਾਹਿਬਾਨ ਸਾਡੇ ਪਰਿਵਾਰ ਨੂੰ, ਸਾਡੇ ਧੀਆਂ ਪੁੱਤਰਾਂ ਨੂੰ, ਪਤਨੀ ਨੂੰ ਇਹ ਗੱਲਾਂ ਕਹਿ ਰਹੇ ਨੇ।
ਬਿਲਕੁਲ। ਹਾਂ,
ਨਹੀਂ, ਸੁਭਾਅ ਕਰਕੇ।
ਸੁਭਾਅ ਕਰਕੇ।
ਜਿਸ ਤਰ੍ਹਾਂ ਕਿ ਮੈਂ ਗੁਰਬਾਣੀ ਦਾ ਫਰਮਾਨ ਹੈ ਕਿ ਜਹ ਘਰ ਸਾਧ ਨਾ ਸੇਵੀਏ ਹਰ ਕੀ ਭਗਤੀ ਨਾ ਹੈ, ਤੈ ਘਰ ਮਰਘਟ ਸਾਰ ਤੇ ਭੂਤ ਵਸੇ ਤਹਿ ਮਾਹਿ।
ਜੀ। ਵਾਹ ਵਾਹ।
ਕਿ ਜਿੱਥੇ ਪ੍ਰਮਾਤਮਾ ਨੂੰ ਯਾਦ ਨਹੀਂ ਕੀਤਾ ਜਾਂਦਾ, ਸੇਵਾ ਸਿਮਰਨ ਬੰਦਗੀ ਦਾ ਰਸਤਾ ਅਖਤਿਆਰ ਨਹੀਂ ਕੀਤਾ ਜਾਂਦਾ, ਹਮੇਸ਼ਾ ਕਲੇਸ਼ ਰਹਿੰਦੀ ਹੈ, ਲੜਾਈ ਝਗੜਾ ਰਹਿੰਦਾ ਹੈ।
ਹੂੰ
ਜੈ ਘਰ ਸਾਧ ਨਾ ਸੇਵੀਏ ਹਰ ਕੀ ਭਗਤੀ ਨਾ ਹੈ, ਤੈ ਘਰ ਮਰਘਟ ਸਾਰ ਤੇ ਭੂਤ ਵਸੇ ਤੇ ਮਾਹੇ।
ਹੂੰ
ਉਹ ਮਾਨੋ ਘਰ ਜਿਹੜਾ ਵਾ, ਮਰਘਟ ਜਿਹੜਾ ਵਾ, ਸ਼ਮਸ਼ਾਨ ਭੂਮਿਕਾ ਨੂੰ ਕਿਹਾ। ਕਹਿੰਦੇ ਵੀ ਉਹ ਘਰ ਘਰ ਨਹੀਂ ਗਾ, ਇੱਕ ਸ਼ਮਸ਼ਾਨ ਭੂਮਿਕਾ ਹੀ ਆ।
ਹੂੰ ਜਿੱਥੇ ਭੂਤਾਂ ਦਾ ਵਾਸ ਆ।
ਹਾਂ, ਜਿੱਥੇ ਭੂਤਾਂ ਦਾ ਵਾਸ ਮੰਨਿਆ ਜਾਂਦਾ ਉਹ ਘਰ ਇੱਕ ਸ਼ਮਸ਼ਾਨ ਭੂਮਿਕਾ ਵਾ।
ਅੱਜ ਵੇਖਿਆ ਜਾਵੇ, ਬਹੁਤ ਸਾਰੇ ਪਰਿਵਾਰ ਦੁਖੀ ਨੇ।
ਹਾਂ।
ਗਾੜੀ ਜਿਹੜੇ ਆ, ਮੈਂ ਜਿਸ ਤਰ੍ਹਾਂ ਨਸ਼ੇ ਦੀ ਅਲਾਮਤ 'ਚ ਲੋਕ ਲੱਗੇ ਹੋਏ ਬੱਚੇ, ਉਹ ਘਰ ਘਰ ਆ ਖੰਡਰ ਬਣ ਗਏ ਨੇ, ਤੇ ਉਹ ਭੂਤਾਂ ਤੋਂ ਘੱਟ ਕੀ ਹੋਇਆ?
ਜੀ। ਹਾਂ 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 ਨਹੀਂ ਜੀ, ਬਿਲਕੁਲ ਬਿਲਕੁਲ। ਉਹ ਭੂਤ ਹੈ।
ਉਹ ਭੂਤ ਆ।
ਹਾਂ
ਅਸਲ ਦੇ ਵਿੱਚ ਸੁਭਾਅ ਕਰਕੇ ਜਿਹੜੇ ਆ ਉਹਨਾਂ ਦੇ ਇੱਕ ਕਰਮ, ਇੱਕ ਨਾਮ ਦਿੱਤਾ ਗਿਆ ਵੀ ਉਹ ਐਸੇ ਆ, ਤਾਂ ਕਰਕੇ ਇਹ ਚੀਜ਼ਾਂ ਮੰਨਦੇ ਆ ਜਿਹੜੀਆਂ ਜੇ ਹਾਂ ਜੇ ਹਾਂਜੀ।
ਹਾਂ ਜੀ, ਸਵਾਲ ਲੈ ਲਈਏ। ਇੱਥੇ ਸਵਾਲ ਇੱਕ ਇਹ ਆ ਵੀ ਜਿਹੜਾ ਛਵੀ ਸਾਡੇ ਮਨਾਂ 'ਚ ਬਿਠਾਈ ਗਈ ਆ ਵੀ ਭੂਤ ਦੇ ਵੱਡੇ ਵੱਡੇ ਦੰਦ ਹੁੰਦੇ ਆ, ਵੱਡੇ ਵੱਡੇ ਨਹੁੰ ਹੁੰਦੇ ਆ, ਹਨਾ, ਉਹ ਰਾਤ ਨੂੰ ਡਰਾਉਂਦਾ ਤੁਹਾਨੂੰ ਤੇ ਉਹਦੀ ਛਵੀ ਤੁਹਾਨੂੰ ਨਜ਼ਰ ਆਉਂਦੀ, ਉਹ ਤੁਹਾਡਾ ਨੁਕਸਾਨ ਕਰਦਾ, ਉਹ ਸਿਰ ਤੇ ਵੀ ਆ ਜਾਂਦਾ ਹੈ, ਉਹ ਕਿਹੜੇ ਭੂਤ ਦੀ ਗੱਲ ਹੈ ਫਿਰ?
ਵੇਖੋ ਵੀਰ ਜੀ, ਕੁਛ ਚੀਜ਼ਾਂ ਜਿਹੜੀਆਂ ਤੱਥਾਂ ਜਿਸ ਤਰ੍ਹਾਂ ਮੈਡੀਕਲ ਨਹੀਂ ਮੰਨਦਾ, ਜਿਸ ਤਰ੍ਹਾਂ ਕਿਸੇ ਵਕਤ ਕੋਈ ਬੰਦਾ ਚੱਲ ਰਿਹਾ ਹੋਵੇ ਤੇ ਉਹਨੂੰ ਇਸ ਤਰ੍ਹਾਂ ਲੱਗੂਗਾ ਜਿਹਨੂੰ ਮੈਨੂੰ ਆਵਾਜ਼ ਪੈ ਗਈ ਜਾਂ ਮੇਰੇ ਪਿੱਛੇ ਕੋਈ ਆ ਰਿਹਾ, ਪਿੱਛੇ ਮੁੜ ਕੇ ਵੇਖੇਗਾ ਉਹਦੇ ਕੁਛ ਨਹੀਂ ਹੁੰਦਾ।
ਹਾਂ ਹਾਂ ਹਾਂ
ਮੈਡੀਕਲ ਕਹਿੰਦੀ ਸਾਇੰਸ ਵੀ ਇੱਕ ਹੈਲੋਸੀਨੇਸ਼ਨ ਨਾਂ ਦੀ ਬਿਮਾਰੀ ਹੁੰਦੀ ਹੈ।
ਹੈਲੂਸੀਨੇਸ਼ਨ, ਵਾਹ।
ਹਾਂਜੀ, ਕਿ ਉਹ ਆ ਬਿਮਾਰੀ ਵੀ ਉਹਨੂੰ ਲੱਗਦਾ ਵਾ, ਮਹਿਸੂਸ ਹੁੰਦਾ ਵਾ।
ਹਾਂ।
ਦੂਜੀ ਗੱਲ, ਇੱਕ ਫਿਕਰਾ ਬਣ ਜਾਂਦਾ ਵਾ ਵੀ ਮੇਰੇ ਕੋਈ ਡਰ ਬਹਿ ਜਾਂਦਾ ਵਾ ਵੀ ਜਿਸ ਤਰ੍ਹਾਂ ਕੋਈ ਸੋਚਦਾ ਜ਼ਿਆਦਾ ਤੇ ਮਨੋਂ ਕਮਜ਼ੋਰ ਹੋ ਜਾਂਦਾ ਤਾਂ ਲੱਗਦਾ।
ਹਾਂ। ਹਾਂ। ਹੂੰ
ਜਿਹੜੇ ਦੰਦ ਬੜੇ ਬੜੇ ਹੋਣੇ, ਇਹ ਹੋਣਾ ਜੋ ਹੋਣਾ, ਇਹ ਹੁਣ ਚੀਜ਼ਾਂ ਸਾਨੂੰ ਵਿਖਾਈਆਂ ਗਈਆਂ, ਦਰਸਾਇਆ ਗਿਆ ਵਾ, ਤੇ ਤਾਂ ਕਰਕੇ ਮੈਂ ਸਮਝਦਾ ਕਿ ਇਹ ਚੀਜ਼ਾਂ ਆ ਰਹੀਆਂ।
ਹੂੰ ਜਿਹੜਾ ਕੌਡੇ ਰਾਖਸ਼ ਦਾ ਜ਼ਿਕਰ ਆਉਂਦਾ, ਉਹ ਕਿਹੜਾ ਰਾਖਸ਼ ਸੀ ਫਿਰ?
ਵੇਖੋ ਵੀਰ ਜੀ, ਸੁਭਾਅ ਕਰਕੇ ਤੁਹਾਨੂੰ ਦੱਸਿਆ ਨਾ, ਹੁਣ ਆਪਾਂ ਵੇਖਿਆ ਨੀਗਾ, ਗੁਰੂ ਸਾਹਿਬਾਨ ਨੇ ਵੇਖਿਆ, ਸੁਭਾਅ ਉਹਦਾ ਮਾੜਾ ਹੈ, ਗੁਰੂ ਸਾਹਿਬਾਨ ਨੇ ਉਹਦਾ ਆਧਾਰ ਕਰ ਦਿੱਤਾ ਹੈ ਕਿ ਨਹੀਂ?
ਹਾਂ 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 ਵੀ ਉਹ ਬੰਦੇ ਵੱਢ ਕੇ ਖਾ ਜਾਂਦਾ।
ਹਾਂਜੀ, ਤੇ ਬਾਕੀ ਜਿਹੜਾ ਵਾ ਹੈ ਇਨਸਾਨ, ਦੇਖੋ ਹੁਣ ਆ ਪਿੱਛੇ ਜੇ ਤੁਸੀਂ ਇੱਕ ਪਾਕਿਸਤਾਨ ਦੀ ਵੀਡੀਓ ਮੈਂ ਵੇਖੀ ਸੀ, ਉਹ ਕਬਰਾਂ 'ਚ ਬੰਦੇ ਕੱਢ ਕੇ ਨਾ ਤੇ ਉਹਨਾਂ ਨੂੰ ਖਾਂਦਾ ਹੈ, ਉਹਦਾ ਮੀਟ ਖਾਂਦਾ ਹੈ, ਤੇ ਉਹ ਹੁਣ ਰਾਖਸ਼ ਨੂੰ ਘੱਟ ਰਿਹਾ
ਹਾਂ, ਹੈ ਤਾਂ ਦਿਸਦਾ ਇਨਸਾਨ ਹੀ ਹੋਊਗਾ ਫਿਰ ਉਹ। ਖਾਂਦਾ ਸੀ। ਹਾਂ, ਉਹ ਰਾਖਸ਼ ਹੋ ਗਿਆ ਬਿਲਕੁਲ।
ਹੈ ਕਿ ਨਹੀਂ?
ਮਤਲਬ ਜਿਹੜੀ ਹਾਂ
ਬਾਕੀ ਜਿਹੜੀ ਕੁਝ ਚੀਜ਼ਾਂ ਹੈ ਕਿ ਜਿਨ੍ਹਾਂ ਨੇ ਭਗਤੀ ਸ਼ਕਤੀਆਂ ਵੀ ਹਾਸਲ ਕਰ ਲਈਆਂ ਪਰ ਸੁਭਾਅ 'ਚ ਤਬਦੀਲੀ ਨਹੀਂ ਕੀਤੀ, ਤੇ ਉਹ ਕੁਝ ਇਹ ਚੀਜ਼ਾਂ ਮੰਨ ਜਾਂਦੇ ਸੀ, ਕਰਦੇ ਸੀ।
ਹੂੰ
ਇੱਕ ਬਹੁਤ ਗੰਭੀਰਤਾ ਦਾ ਵਿਸ਼ਾ ਵਾ। ਆਪਾਂ ਇੱਕ ਬਿਲਕੁਲ ਇੱਕ ਇੱਕ ਨਿਮਾਣੇ ਜਿਹੇ ਵਿਅਕਤੀ ਆ, ਕੂੜੇ ਆ, ਆਪਾਂ ਉਹਨੂੰ ਜਾਣ ਨਹੀਂ ਸਕਦੇ, ਪੂਰਾ ਠੋਕ ਕੇ ਨਹੀਂ ਕਹਿ ਸਕਦੇ ਕਿ ਕੁਦਰਤ ਆ, ਉਹਨੂੰ ਅਸੀਂ ਬਿਆਨ ਨਹੀਂ ਕਰ ਸਕਦੇ।
ਹੂੰ ਬਿਆਨ ਨਹੀਂ ਕਰ ਸਕਦੇ।